ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਡੇਰਾ ਮੱਟ ਸਾਹਿਬ 'ਚ ਜਨਮ ਅਸ਼ਟਮੀ ਵਾਲੇ ਦਿਨ ਪੰਜੀਰੀ ਦਾ ਭੋਗ ਵੰਡ ਦਿੰਦੇ ਆ। ਆਹ ਲਿਆਂਦੇ ਅੱਜ ਥੈਲੇ ਪੀਹਣੇ ਵਾਸਤੇ, ਪੀਹਣਾ ਕਰਕੇ ਇੱਥੇ ਆਟਾ ਪਿਹਾ ਕੇ ਲਿਜਾਵਾਂਗੇ। ਚੱਕੀ ਤੇ ਪਹੁੰਚ ਗਏ। 16 ਥੈਲੇ ਪਿਹਾ ਕੇ ਲਿਜਾਵਾਂਗੇ। ਪਾ ਰਹੇ ਨੇ ਕਾਕੇ ਹੋਰੀਂ ਵੀ। ਚਲਾ ਤਾ ਕੰਮ, ਪੀਹਣਾ ਕਰਕੇ ਫੇਰ ਆਟਾ ਪੀਹਾ ਜਾਊਗਾ ਇੱਥੋਂ।
ਇਹ ਆਟਾ ਪੀਹਣਾ ਹੋ ਰਿਹਾ।
ਆਟਾ ਵੀ ਇਹ ਸਪੈਸ਼ਲ ਕਿਸਮ ਦਾ ਮੋਟਾ ਹੋਊਗਾ।
ਮੋਟਾ ਹੋਊਗਾ।
ਆਹ ਚੱਕਰ ਹੈ। ਕਿੰਨੇ ਮਣ, ਕਿੰਨਾ ਮਣ ਕੱਢਾਂਗੇ? 16? ਹੈਂ? ਕਿੰਨਾ ਪਿਹਾਵਾਂਗੇ, ਕੈ ਮਣ?
14 ਮਣ।
14। 20-20 ਕਿਲੋ ਕਰਕੇ ਲਿਆਵਾਂਗੇ ਜੋ।
20 ਕਿਲੋ ਦਾ ਹੋਊਗਾ, ਹੋ ਜੂਗਾ ਥੈਲਾ ਇਕੱਠਾ।
ਬਾਕੀ ਆਪਾਂ ਜਿੱਥੇ ਪੰਜੀਰੀ ਬਣਾਵਾਂਗੇ, ਉੱਥੇ ਵੀ ਦਿਖਾਵਾਂਗੇ ਬਣਾ ਕੇ ਵਲੌਗ। ਕਲੀਨਰ ਹੈ, ਕਲੀਨ ਹੋ ਰਿਹਾ ਪੀਹਣਾ। ਪੀਹਣਾ ਵਧੀਆ ਕਰਦੇ ਆ, ਇਹੀ ਜਿਹੀ ਕਣਕ ਨਹੀਂ ਦੇਖਾ। ਐਨ ਬਣਾਦਾ ਵਧੀਆ ਪੀਹਣਾ। ਜਮੀ ਐਨ ਨੰਬਰ 1 ਪੀਹਣਾ।
ਸਾਫ ਸੁਥਰਾ ਪੀਹਣਾ ਕਰਕੇ ਫੇਰ ਪਿਹਾਵਾਂਗੇ ਇਹਨੂੰ।
ਵਧੀਆ ਐਨ।
ਮਿੱਟੀ ਘੱਟਾ ਸਾਰਾ ਕੁਝ ਨਿਕਲਣਾ, ਕੁੰਡੀ ਵਾਲਾ।
ਸਾਫ ਐਨ ਵਧੀਆ ਬਣਿਆ, ਧੋਤੇ ਵਰਗੀ ਬਣ ਗਈ ਵਧੀਆ ਪੂਰੀ ਚੋਟੀ ਦੀ। ਗੁੱਲੀ ਡੰਡਾ ਹੈ।
ਆਏ ਚਾ ਰੇਤਾ।
ਹਾਂ।
ਰੇਤਾ ਲੱਗਾ, ਗੁੱਲੀ ਡੰਡਾ ਲੱਗਾ। ਆਹ ਦੇਖੋ ਗੁੱਲੀ ਡੰਡਾ।
ਅੱਛਾ।
ਇਹ ਲੱਗੋ ਲੱਗ ਕਰ ਦਿੰਦੇ ਨੇ।
ਐ ਚ ਆ ਜਾਂਦਾ, ਐ ਚ ਆ ਜਾਂਦਾ ਗੁੱਲੀ ਡੰਡਾ।
ਇਹਦੇ ਗੁੱਲੀ ਡੰਡਾ।
ਐ ਚ ਰੇਤਾ।
ਇੱਧਰ ਰੇਤਾ।
ਇੱਧਰ ਘੁੰਡੀਆਂ।
ਇੱਧਰ ਘੁੰਡੀਆਂ ਨੇ।
ਠੀਕ ਆ। ਘਰੇ ਪੀਹਣਾ ਕਰਨ ਦੀ ਲੋੜ ਨਹੀਂ, ਇੱਥੇ ਲਿਆ ਕੇ ਕਰਾਓ। ਵਧੀਆ ਸਾਫ ਹੋ ਰਹੀ ਹੈ ਕਣਕ।
ਦੇਖੋ, ਆਹੀ ਜੀ ਕਣਕ ਆ।
ਹਾਂ।
ਸਫਾਈ ਹੋ ਰਹੀ ਹੈ ਪੂਰੀ।
ਵਧੀਆ ਐਨ ਬਣ ਰਹੀ ਹੈ।
20-20 ਕਿਲੋ ਦੇ ਕਰ ਲਾਂਗੇ ਆਟਾ ਪਿਹਾ ਕੇ ਨਾ।
20-20 ਕਿਲੋ ਦੀ ਸਾਫ਼ ਕਣਕ ਦੇ ਮੋਟਾ ਆਟਾ।
ਆਟਾ ਮੋਟਾ ਬਾਈ, ਸਪੈਸ਼ਲ ਆਟਾ ਹੈ ਮੋਟਾ ਨਾ।
ਸਪੈਸ਼ਲ ਆਟਾ ਪੰਜੀਰੀ ਖਾਤਰ।
ਰੋਟੀਆਂ ਵਾਲਾ ਆਟਾ ਨਹੀਂ ਹੈਗਾ ਇਹ।
ਸਪੈਸ਼ਲ ਚੱਕੀ ਸਪੈਸ਼ਲ।
ਤਖਤਪੋਸ਼ ਕੈ ਫੁੱਟ ਦਾ ਹੋਊ ਇਹ ਲੰਬਾ?
15 ਫੁੱਟ ਦਾ ਹੀ, ਚਾਰ ਕੱਪੜ ਪੈ ਸਕਦੇ ਆ।
ਕਿੰਨਾ ਲੰਬਾ ਨਾ।
ਜਿਵੇਂ ਇਹ ਕੱਪੜਾ ਬੰਨ੍ਹ ਲਿਆ, ਇੱਕ ਕੱਪੜਾ ਇੱਧਰ, ਇੱਕ ਐਂ ਬੰਨ੍ਹ ਲਓ, ਇੱਕ ਉੱਧਰ, ਇੱਕ ਉੱਧਰ। ਜਿਵੇਂ ਮਰਜ਼ੀ ਤੂੰ ਜਾਣ।
ਕਿੰਨਾ ਲੰਬਾ ਤਖਤਪੋਸ਼ ਹੈ ਦੇਖੋ ਇਹ। ਹੋਊਗਾ ਜੀ 18 ਫੁੱਟ ਦਾ ਲੰਬਾ ਇਹ।
ਨਾ, 16 ਕਾ।
16 ਫੁੱਟ ਦਾ, ਦੇਖ ਲੈ ਕਿੱਡਾ ਤਖਤਪੋਸ਼ ਹੈ ਨਾ।
12-13 ਫੁੱਟ ਦਾ ਹੋ ਸਕਦਾ।
ਆਹ ਕਹਿੰਦਾ 16 ਦਾ।
ਮਿਣ ਕੇ ਬਣਾਏ ਹੋਏ ਨੇ ਓਏ ਇਹ।
ਅੰਦਰ ਵੀ ਨੇ, ਆ ਜਾ ਦਿਖਾਵਾਂ।
ਸੰਨ ਕਿੰਨੇ ਦੇ ਨੇ ਇਹ ਪੁਰਾਣੇ?
ਬਣਾਏ ਵੀ ਇਹ ਮਿਣ ਕੇ ਹੋਏ ਨੇ ਵੀ ਗੇਟ ਛੱਡ ਕੇ।
ਉਹਦੇ ਅੰਦਰ ਉਹ ਵੱਡੇ ਵੱਡੇ ਨੇ।
ਹਾਂ, ਉਹ ਨਵੇਂ ਮਾਡਲ ਦੇ ਨੇ ਜ਼ਿਆਦੇ। ਉਰੇ ਸ਼ੂਟਿੰਗ ਹੋਈ ਤੀ ਉਹ ਫਿਲਮ ਦੀ ਉਹਦੀ।
ਗਾਂਦਰ ਫਿਲਮ ਦੀ।
ਤਖਤਪੋਸ਼ ਦੇਖ ਲੈ, ਅੱਜ ਤੱਕ ਦੇਖਿਆ ਨਹੀਂ ਹੋਣਾ ਇੰਨਾ ਲੰਬਾ ਤਖਤਪੋਸ਼। ਵਜਨ ਵੀ ਕਈ ਕੁਇੰਟਲ ਹੋਊ। ਥੈਲੇ?
ਹਾਂ, ਧਰ ਲਏ।
ਕਹਿ ਕਹਿ 20-20 ਕਿਲੋ ਪਾ ਕੇ?
20 ਕਿਲੋ।
ਇਹ ਕਿੰਨੇ ਹੋ ਗਏ ਹੁਣ?
ਇਹ 10 ਹੋ ਗਏ।
ਅੰਦਰ ਕਿੰਨੇ ਰਹਿ ਗਏ?
ਇਹ 14 ਥੈਲੇ ਧਰਨੇ ਨੇ ਚਾ।
14 ਦੂਜੇ ਗੇੜੇ?
ਹਾਂ, 14 ਦੂਜੇ ਗੇੜੇ।
28 ਥੈਲੇ ਧਰਾਂਗੇ। 20-20 ਕਿਲੋ ਵਾਲੇ ਹੋ ਗਏ 14, 14 ਦੂਜੇ ਗੇੜੇ। ਆਟਾ ਦੇਖਦੇ ਆ ਵੀ।
ਆਹ ਦੇਖੋ ਜੀ, ਇਹ ਆਟਾ ਕੁਰਕੁਰਾ ਆਟਾ ਹੈ, ਮੋਟਾ ਮੋਟਾ, ਇਹਦੀ ਪੰਜੀਰੀ ਲਾਉਣੀ ਹੈ ਮੇਰਾ।
ਇਹ ਸਪੈਸ਼ਲ ਆਟਾ ਹੁੰਦਾ ਹੈ?
ਇਹ ਸਪੈਸ਼ਲ ਆਟਾ ਹੁੰਦਾ ਹੈ। ਪੀਹਣਾ ਕਰਕੇ ਆਹ ਦੇਖੋ ਪਿਆ ਹੈਗਾ। ਇਹ ਕੁਰਕੁਰਾ ਆਟਾ, ਇਹ 'ਚ 40 ਕਿਲੋ 'ਚ 20 ਕਿਲੋ ਗੁੜ ਪਊਗਾ ਤੇ 10 ਕਿਲੋ ਘਿਓ ਪਊਗਾ। ਫਿਰ ਪੰਜੀਰੀ ਬਣਨੀ ਬਾਬੇ।
ਬਾਕੀ ਆਪਾਂ ਜਿੱਥੇ ਪੰਜੀਰੀ ਬਣਾਵਾਂਗੇ, ਉੱਥੇ ਦਿਖਾਵਾਂਗੇ ਸਮਾਰ ਕੇ। ਕਰਦੀ ਵੀ ਪੇਟ ਪੂਰਾ।
ਆ 20 ਕਿਲੋ ਦੀ ਭਰਤੀ ਹੋ ਰਹੀ ਆ। ਤੇ ਪੰਜੀਰੀ ਲਾਉਣ ਵੇਲੇ 20 ਕਿਲੋ ਭੁੰਨਣਾ ਪਊਗਾ। ਤੇ ਪੰਜੀਰੀ ਜਦੋਂ ਭੁੱਜ ਗਿਆ ਆਟਾ, ਫਿਰ 40 ਕਿਲੋ ਦੀ ਘੋਣਾ ਬਣੂਗਾ।
ਠੀਕ। ਬਾਕੀ ਦਾ ਆਪਾਂ ਉੱਥੇ ਜੋ ਵੀਡੀਓ ਬਣਾਵਾਂਗੇ, ਸਮਾਰ ਸਮਾਰ ਕੇ ਦੱਸਿਆ ਕਰਾਂਗੇ ਗੱਲ ਆ। ਚੱਲ।
ਤੇ ਜਦੋਂ ਭੁੰਨ ਗਿਆ ਆਟਾ, ਫਿਰ 40 ਕਿਲੋ ਨਹੀਂ ਆਹੋ।
ਜਦੋਂ ਇਹ 'ਚ ਹੋਰ ਸਮਾਨ ਰਲ ਗਿਆ, ਇਹ 20 ਕਿਲੋ ਆਟਾ।
ਵੀ ਹਾਂ।
20 ਦੂਜਾ 40 ਕਿਲੋ ਬਣ ਜਾ।
ਡੇਢ ਮਣ ਬਣ ਜੂਗਾ।
ਸ਼ੱਕਰ ਕਿੰਨੀ?
ਸ਼ੱਕਰ 20 ਕਿਲੋ, 20 ਕਿਲੋ ਸ਼ੱਕਰ ਆ।
ਚੱਲ ਲਓ, ਲੱਦੋ ਬਾਈ ਥੈਲੇ ਫਿਰ ਧਰੋ। ਕੈ ਰਹਿ ਗਏ ਤੇ?
ਆ 10 ਰਹਿ ਗਏ।
18 ਪਹਿਲਾਂ ਲੈ ਗਏ ਤੇ ਅਸੀਂ।
10 ਤਾਂ ਹੀ ਹੋ ਗਏ।
ਹੈਂ?
10 ਤਾਂ ਹੀ ਹੋ ਗਏ ਇੱਧਰ।
ਕੈ ਰਹਿ ਗਏ ਹੁਣ? ਤਖਤਪੋਸ਼ ਦਿਖਾਉਣੇ ਨੇ ਉਹਦੇ ਕਿੱਡੇ ਕਿੱਡੇ ਕਿੱਡੇ। ਦੇਖੀਂ ਤਖਤਪੋਸ਼ ਕਿੱਡੇ ਕਿੱਡੇ ਆ, ਦਿਖਾ ਕੇ ਲਿਆਵਾਂ ਉਹਦੇ। ਉਹ ਦੇਖਾ। ਤਖਤਪੋਸ਼ ਦੇਖ ਕਿੱਡੇ ਕਿੱਡੇ ਆ ਦੇ। ਦੇਖੀਂ। ਕਿੱਡੇ ਨੇ। Hello bye. ਕਿੰਨੇ ਰਹਿ ਗਏ? ਉਹ ਪੀਹਣਾ ਹੋ ਗਿਆ ਸਾਰਾ। ਬੋਲ ਬਿਠਾਤਾ ਉਹ ਚੱਕੀ ਨੇ, ਆਟਾ ਚੜ੍ਹ ਚੜ੍ਹ ਕੇ ਗਲ ਚ ਹੋ ਗਿਆ। ਦੀਪੀ, ਪੀਹਣਾ ਸਾਰਾ ਹੋ ਗਿਆ ਹੈਂ? ਪੀਹਣਾ ਤਾਂ ਨਿਬੜ ਗਿਆ ਯਾਰ।
ਹਾਂ, ਉਧਰ ਨਿਬੜ ਗਿਆ।
ਚਾਰ ਚਾਰ ਤਾਂ ਲੱਗ ਗਿਆ। ਕਿੰਨੇ ਆ ਗਏ? ਨਾ ਟਿਕਣਗੇ ਪਿੱਛੇ, ਸੈੱਟ ਜੇ ਕਰ ਮਾੜੇ ਜੇ। ਹਾਂ, ਆਹ ਚੱਕੀ ਵਿੱਚ ਦੀ ਧਰ ਲੈ ਹੋਇਆ ਅੰਦਰ ਦੀ। ਧਰ ਧਰ ਇੱਥੋਂ ਦੀ।
ਦੋ ਰਹਿ ਗਏ ਇੱਥੇ।
ਦੋ ਰਹਿ ਗਏ ਬਸ। ਆਹ ਦੇ ਹਾਲੇ ਤਾਂ ਪੰਜ, ਚਾਹੇ ਚਾਰ ਪੰਜ ਹੋਰ ਧਰ ਲੈ ਚਾ। ਬੱਦਲ ਬਹੁਤ ਆ ਰਿਹਾ, ਮੀਂਹ ਦੇ ਚਾਂਸ ਪੂਰੇ ਨੇ। ਦੇਖੀਂ ਬੱਦਲ ਕਿੰਨਾ ਆ ਰਿਹਾ ਵਧੀਆ।